ਸਰ ਅਕਾਲੀ ਦਲ ਦਾ ਵਫਦ ਜਿਹੜਾ ਅਕਾਲ ਤਖਤ ਕੱਲ ਗਏ ਸੀ ਕੀ ਕਹਿਣਾ ਚਾਹੁੰਗਾ ਕੋ ਮੈਨੂੰ ਬੜੀ ਹੈਰਾਨੀ ਆਉਂਦੀ ਐ ਇਸ ਗੱਲ ਤੇ ਵੀ ਦੁਬਾਰੇ ਦੁਬਾਰੇ ਉਹੀ ਮੁੱਦੇ ਨੂੰ ਲੈ ਕੇ ਅਕਾਲ ਤਖਤ ਸਾਹਿਬ ਤੇ ਜਾਣ ਦਾ ਕੀ ਮਤਲਬ ਐ ਜਾਂ ਤਾਂ ਇਹ ਆਪਦੇ ਵਫਦ ਰਾਹੀਂ ਦਬਾਅ ਪਾਣਾ ਚਾਹੁੰਦੇ ਆ ਇਹਨਾਂ ਨੂੰ ਅਕਾਲ ਤਖਤ ਸਾਹਿਬ ਦਾ ਜੋ ਸਿੰਘ ਸਾਹਿਬ ਨੇ ਜਾਨੀ ਰਕबीर ਸਿੰਘ ਜੀ ਉਹਨੇ ਬੜਾ ਸਪਸ਼ਟ ਕਹਿਤਾ ਵੀ ਇਹਨਾਂ ਬੰਨ ਜਿਹੜਾ ਅਕਾਲ ਤਖਤ ਦਾ ਹੁਕਮ ਲਾਗੂ ਕਰਨਾ ਚਾਹੀਦਾ ਹੈ ਤੇ ਦੂਜੀ ਗੱਲ ਜਿਹੜਾ ਇਹ ਬਹਾਨਾ ਬਣਾ ਰਹੇ ਨੇ ਵੀ ਕਿ ਇਹ ਚ ਕਾਨੂੰਨੀ ਜਿਹੜੇ ਚਨਾਣੇ ਉਹ ਸਭ ਝੂਠ ਹੈ ਜੀ ਕਿਉਂਕਿ ਜਦ ਐਸਜੀਪੀਸੀ ਦਾ ਪ੍ਰਧਾਨ ਅਕਾਲੀ ਦਲ ਦੀ ਕੋਰ ਕਮੇਟੀ ਦਾ ਮੈਂਬਰ ਹੋ ਸਕਦਾ ਹੈ ਐਸਜੀਪੀਸੀ ਦਾ ਮੈਂਬਰ ਕੈਬਨਿਟ ਮਿਨਿਸਟਰ ਬਣ ਸਕਦਾ ਹੈ ਤਾਂ ਫੇਰ ਅਕਾਲ ਤਖਤ ਸਭ ਤੋਂ ਪਿਛਲੇ ਸਮੇਂ ਦੇ ਵਿੱਚ ਐਮਐਲਏ ਦੀਆਂ ਟਿਕਟਾਂ ਵੰਡੀਆਂ ਜਾ ਸਕੀਆਂ ਇਹ ਤਾਂ ਬਹੁਤ ਛੋਟੀ ਗੱਲ ਹੈ ਜਿਹੜੀ ਕਮੇਟੀ ਬਣਾਈ ਜਾਂ ਪ੍ਰਧਾਨ ਨੂੰ ਜਾਂ ਵਰਕਿੰਗ ਕਮੇਟੀ ਨੂੰ ਹਦਾਇਤ ਦਿੱਤੀ ਇਹਦਾ ਕੋਈ ਇਹਦਾ ਕੋਈ ਮਹਨਤ ਨਹੀਂ ਹੈਗੀ ਸੋ ਇਹ ਸਿਰਫ ਬਹਾਨਾ ਬਣਾ ਰਹੇ ਨੇ ਇਹ ਦੋਨੇ ਮੁੱਦਿਆਂ ਤੋਂ ਉਹ ਭੱਜਣਾ ਚਾਹੁੰਦੇ ਨੇ ਖਾਸ ਤੌਰ ਤੇ ਜਿਹੜੀ ਸੱਤ ਮੈਂਬਰੀ ਕਮੇਟੀ ਹੈ ਜਿਹੜੀ ਬਣਾਈ ਕਹਾਬਤਖ ਸਾਹਿਬ ਉਹਨੂੰ ਇਹ ਮਾਨਤਾ ਨਹੀਂ ਦੇਣਾ ਚਾਹੁੰਦੇ ਇਹਨਾਂ ਦਾ ਇਹ ਵੀ ਇਹ ਜਿਹੜਾ ਹੈ ਜੇ ਸਹੀ ਢੰਗ ਨਾਲ ਵਰਤੀ ਹੁੰਦੀ ਹੈ ਤਾਂ ਫਿਰ ਸਰਦਾਰ ਸੁਖਬੀਰ ਸਿੰਘ ਬਾਦਵਾਰੇ ਪਰ ਨਾ ਨਹੀਂ ਬਣ ਸਕਦੇ ਲੋਕਾਂ ਨੇ ਨਹੀਂ ਪ੍ਰਵਾਨ ਕਰਨਾ ਸੋ ਉਸ ਗੱਲ ਤੋਂ ਡਰਦੇ ਮਾਰੇ ਇਹ ਸਾਰਾ ਕੁਝ ਕਰ ਰਹੇ ਪਰ ਅੱਜ ਮੀਟਿੰਗ ਵੀ ਬੁਲਾਈ ਆ ਜਿਸ ਤੀਫੇ ਨੂੰ ਲੈ ਕੇ ਸੁਖੀ ਸਿੰਘ ਬਾਦਲ ਦੇ ਉਹ ਤਾਂ ਉਹਨਾਂ ਦਾ ਜਿਵੇਂ ਚਾਹਣਗੇ ਉਵੇਂ ਕਰਨਗੇ ਉਹਨਾਂ ਦੇ ਜਿਹੜੇ ਚਾਪਲੂਸ ਬੰਦੇ ਨੇ ਉਹੀ ਰਹਿਗੇ ਨਾਲ ਹੁਣ ਉਹ ਉਹਨਾਂ ਦੀ ਵਰਕਿੰਗ ਕਮੇਟੀ ਆ ਉਹ ਤਾਂ ਜਿਵੇਂ ਉਹ ਕਹਿਣਗੇ ਉਵੇਂ ਕਰਾ ਲੈਣਗੇ ਜੇ ਮਨਜ਼ੂਰ ਕਰਾਉਣਾ ਹੋਇਆ ਮਨਜ਼ੂਰ ਕਰਾ ਲੈਣਗੇ ਜੇ ਇਹਨਾਂ ਨੇ ਕਿਹਾ ਵੀ ਨਹੀਂ ਸਾਨੂੰ ਮਨਜ਼ੂਰ ਉਹ ਨਹੀਂ ਕਰਾ ਲੈਣਗੇ ਸੋ ਉਹਨਾਂ ਨੇ ਤਾਂ ਆਪਣੀ ਮਰਜ਼ੀ ਨਾਲ ਹੀ ਉਹ ਕਰਨਾ ਹੈਗਾ ਇਕਾ ਅਮਰਿਤਪਾਲ ਨੂੰ ਲੈ ਕੇ ਇਹ ਯੋਆਪਾ ਲਾਇਆ ਗਿਆ ਕਿ ਇਹ ਮਾੜੀ ਗੱਲ ਹੈ ਪੰਜਾਬ ਸਰਕਾਰ ਦੀ ਕਾਨੂੰਨ ਸਾਰੇ ਵਾਸਤੇ ਬਰਾਬਰ ਹੋਣਾ ਚਾਹੀਦਾ ਹੈ ਜੇ ਅਮਰਿਤਪਾਲ ਸਿੰਘ ਹੋਣਾ ਨੇ ਕੁਝ ਗਲਤ ਕੀਤਾ ਤਾਂ ਦੇਸ਼ ਦਾ ਕਾਨੂੰਨ ਦੇਖੂਗਾ ਕਾਨੂੰਨ ਦੇ ਤਹਿਤ ਕਾਰਵਾਈ ਜਿਹੜਾ ਇਹ ਯੋਆਪਾ ਦਾ ਕਾਨੂੰਨ ਹੈ ਉਹ ਇਸ ਕਰਕੇ ਲੱਗਦਾ ਹੈ ਵੀ ਬਹੁਤ ਗੰਭੀਰ ਮੁੱਦਿਆਂ ਦੇ ਜਿਹੜੇ ਦੇਸ਼ ਧਰੋਹ ਦੇ ਹੋ ਕੇ ਕੇਸ ਤੇ ਦੁਵਾਰੇ ਦੁਵਾਰੇ ਯੋਪਾ ਲਾਉਣ ਦਾ ਮਤਲਬ ਇਹ ਹੈ ਵੀ ਇਹ ਚਾਹੁੰਦੇ ਨੇ ਵੀ ਅਮਰਿਤਪਾਲ ਸਿੰਘ ਬਾਹਰ ਨਾ ਆਉਣ ਕਿਉਂਕਿ ਇੱਕ ਸਾਲ ਜਦ ਬੀਤਦਾ ਇੱਕ ਸਾਲ ਤੋਂ ਵੱਧ ਤੁਸੀਂ ਬਿਨਾ ਕੇਸ ਜਿਹੜਾ ਕੋਰਟ ਚ ਕਰੇ ਨਹੀਂ ਰੱਖ ਸਕਦੇ ਕਿਸੇ ਨੂੰ ਜੇਲ੍ਹ ਚ ਉਹ ਜਦ ਇੱਕ ਸਾਲ ਬੀਤ ਗਿਆ ਉਸ ਤੋਂ ਬਾਅਦ ਨਵਾਂ ਕੇਸ ਕਰਤਾ ਪਿਛਲੀ ਵਾਰੀ ਹੁਣ ਇੱਕ ਸਾਲ ਹੋਰ ਲੰਘ ਗਿਆ ਤਾਂ ਇੱਕ ਤੀਜਾ ਕੇਸ ਨਵਾਂ ਕਰਤਾ ਸੋ ਇਹ ਸਿਰਫ ਅਮਰਿਤਪਾਲ ਨੂੰ ਜੇਲ੍ਹ ਚ ਰੱਖਣ ਵਾਸਤੇ ਸਾਰਾ ਕੁਝ ਕੀਤਾ ਜਾ ਰਿਹਾ ਹੈ ਮੈਂ ਸਮਝਦਾਗਾ ਸਾਡੀ ਕੋਈ ਅਮਰਿਤਪਾਲ ਨਾਲ ਉਹ ਇਹ ਨਹੀਂ ਹੈਗਾ ਵੀ ਅਸੀਂ ਉਹਦਾ ਪੱਖ ਪੂਰ ਰਹੇ ਹਾਂ ਪਰ ਇੱਕ ਜਿਹੜਾ ਸੱਚ ਦੀ ਗੱਲ ਹੁੰਦੀ ਹੈ ਜੇ ਉਹਨੇ ਕੋਈ ਗਲਤ ਕੀਤਾ ਹੈ ਉਹਨੂੰ ਕਾਨੂੰਨ ਤਹਿਤ ਕਾਨੂੰਨ ਦੇਖੇਗਾ ਕੋਰਟ ਦੇਖਣਗੇ ਵੀ ਕੀ ਕਾਰਵਾਈ ਕਰਨੀ ਹੈ ਤੁਸੀਂ ਉਹਨੂੰ ੱੱਕੇ ਨਾਲ ਅੰਦਰ ਰੱਖ ਰਹੇ ਹੋ ਇਹ ਮਨੁੱਖੀ ਅਧਿਕਾਰਾਂ ਦਾ ਜਿਹੜਾ ਹੈ ਬਿਲਕੁਲ ਹਨਨ ਹੈ ਅਸੀਂ ਇਹਦਾ ਸਖਤ ਵਿਰੋਧ ਕਰਦੇ ਹਾਂ ਭਗਵੰਤ ਮਾਨ ਦੀ ਸਰਕਾਰ ਦਾ ਜਿਹੜਾ ਅਸਲ ਸਿੱਖ ਵਿਰੋਧੀ ਚਿਹਰਾ ਹੈ ਉਹ ਇਹ ਇਹ ਫੈਸਲਿਆਂ ਦੇ ਨਾਲ ਬਿਲਕੁਲ ਲੋਕਾਂ ਦੇ ਸਾਹਮਣੇ ਆ ਰਿਹਾ ਹੈ